ਹਾਂ ਜੀ ਦੋਸਤੋ, ਸਵਾਗਤ ਹੈ ਆਪਣੀ ਨਵੀਂ ਵੀਡੀਓ 'ਚ। ਅੱਜ ਮੈਂ ਤੇ ਆਪਣਾ ਫਰੋਜ਼ ਬਾਈ ਚੱਲੇ ਆ ਬਾਜ਼ਾਰ 'ਚ। ਅੱਜ ਕੰਮ ਥੋੜਾ ਠੰਡਾ ਜਿਹਾ ਸੀ, ਕਹਿੰਦੇ ਚਲੋ ਐਤਵਾਰ ਮਨਾ ਲਈਏ। ਤੇ ਦੋ ਮਸ਼ੀਨਾਂ ਤਾਂ ਗਈਆਂ ਨੇ ਵੱਢਣ, ਕਾਰ ਆ ਤੇ ਗਈ ਆ ਇੱਧਰ, ਇੱਕ ਪਰਾਂ ਗਈ ਆ, ਇੱਕ ਖੜੀ ਦੀ ਅੱਜ। ਆਹ ਕਿਵੇਂ ਬਚੀ ਪਈ ਆ ਓਏ। ਦੇਖਦੇ ਨਾਲ ਇੱਧਰ ਕੀ ਏਰੀਆ ਕਿੰਨਾ ਕੁ ਨਿਬੜ ਗਿਆ ਕੰਮ ਧੰਦਾ ਜਿਹਾ ਤਾਂ ਲੱਗਦਾ ਲਵੇ ਹੀ ਲੱਗ ਗਿਆ ਕੰਮ, ਬਸ ਦੋ ਚਾਰ ਦਿਨ ਹੋਰ ਲੱਗਣਗੇ। ਨਾਲੇ ਖਾ ਪੀ ਕੇ ਆਉਣੇ ਆ ਕੁਛ। ਆ ਗਿਆ ਚੌਂਕ ਆ, ਸਿੱਧਾ ਲੰਘ ਜਾਂਦਾ ਜਾਂ ਨੂੰ ਸੜਕ, ਇਹ ਪਿੰਡਾਂ ਵਿੱਚ ਦੀ ਜਾਊਗੀ ਤੇ ਉਹ ਵੀ ਪਰਾਂ ਪਿੰਡ ਨੇ ਹੋਰ। ਤੇ ਆਹ ਜਿਹੜੀ ਆਪਾਂ ਜਾ ਰਹੇ ਹਾਂ ਇਹ ਇਹ ਬੜੇ ਰੋਡ ਤੇ ਚੜੂ ਜਾ ਕੇ ਆਗਰ ਵਾਲੇ ਤੇ, ਉਹ ਆਗਰ ਤੋਂ ਜਾਣੇ ਇਹ ਵੀ ਜਾਊ ਜਾਂ ਜਾਣੀ ਉਹ ਸ਼ਾਰਟਕਟ ਆ ਪਿੰਡਾਂ ਵਿੱਚ ਦੀ। ਆ ਬੈਠੇ ਨੇ ਸਾਹਮਣੇ ਬੇਬੇ ਬਾਪੂ। ਹਜੇ ਇੱਧਰ ਕਣਕਾਂ ਹੈਗੀਆਂ ਥੋੜ੍ਹੀਆਂ ਜਿਹੀਆਂ। ਆ ਗਏ ਆਪਾਂ ਚਾਰ ਪੰਜ ਕਿਲੋਮੀਟਰ ਉਹਨਾਂ ਪਿੰਡ ਤੋਂ। ਕਈ ਦਿਨਾਂ ਬਾਅਦ ਨੂੰ ਜਾ ਰਹੇ ਹਾਂ ਸ਼ਹਿਰ ਨੂੰ, ਤਾਂ ਅੱਜ ਕੰਮ ਜੇ ਬਿਜੀ ਹੋ ਗਏ ਨੇ, ਚੱਲ ਪਈਆਂ ਦੀ ਮਸ਼ੀਨਾਂ ਲਗਾਤਾਰ ਹੁਣ। ਆਹ ਘੱਟ ਨੇ ਐਤਕੀ ਛੋਲੇ ਛੂਲੇ, ਲਸਣ, ਪਿਆਜ਼। ਆਹ ਦੇਖ ਲਓ ਤੁਸੀਂ, ਉਹ ਤੱਕ ਸਾਰੇ ਕਣਕ ਹੀ ਕਣਕ ਖੜੀ ਆ, ਕਣਕ ਵੱਧ ਐਤਕੀ ਬਹੁਤ। ਗੁਜਰਾਤ ਵਾਲੇ ਤਾਂ ਰੋਂਦੇ ਨੇ, ਕਹਿੰਦੇ ਐਤਕੀ ਬਹੁਤ ਘੱਟ ਹੈ ਕਣਕ। ਚੱਲ ਆਪਣੇ ਕਹਿੰਦਾ ਸ਼ੁਕਰ ਹੈ ਮਾਲਕ ਦਾ, ਵਧੀਆ ਕੰਮ ਹੈ। ਆਹ ਕਾਹਦਾ ਜੀ, ਜਮੀ ਹਰੀ ਪਈ ਹੈ। ਉਹ ਵੀ ਖੜੇ ਨੇ ਆਪਣੇ ਵਰਗੇ ਵਿਹਲੇ। ਆਹ ਨਵੀਂ ਖੜੀ ਆ ਜਮਾਂ ਵਿਸ਼ਾਲੋ। ਚੰਗੀ ਤਾਂ ਖੜੀ ਆ ਕਣਕ ਜੇ ਵਾਧੂ, ਆਹੀਂ ਖੜੇ ਨੇ ਵੀ। ਆਹ ਉਹ ਆ ਗਿਆ ਡੇਰਾ ਸਤਸੰਗ ਵਾਲਾ ਨਾ, ਰਾਧਾ ਸਵਾਮੀ ਸਤਸੰਗ। ਔਰ ਇਹ ਵੀ ਨਹੀਂ ਇਹ ਬਣੇ ਹੋਏ, ਬਹੁਤ ਜਗ੍ਹਾ ਦੇਖੇ ਨੇ ਕਈ ਥਾਂ। ਇੱਕ ਰਾਹ ਚ ਆਏ ਦੀ ਆਪਾਂ ਨੂੰ ਹਨਾ, ਵਾਧੂ ਖੜੀ ਆ ਇੱਧਰ ਦਾ ਕਣਕ।
ਟਿਕਾਣੇ ਨੇ ਆਪਦੇ ਆਪਦੇ ਪੱਕੇ ਭਾਈ ਸਾਹਿਬ ਦੇ। ਨਵੀਂ ਮਸ਼ੀਨ ਕਿ ਨਹੀਂ ਘਾਟੇ ਮੂੰਹ ਕਰਦੇ ਨੇ ਇੱਧਰ ਬੰਦੇ। ਆਪਣਾ ਲਾ ਲਓ ਹੁਣ ਤੁਸੀਂ ਚੌਦਾਂ ਪੰਦਰਾਂ ਸਾਲ ਦਾ ਟਿਕਾਣਾ, ਮੈਂ ਕਹਿੰਦਾ ਨਿੱਕੇ ਨਿੱਕੇ ਜਿਹੇ ਹੁੰਦੇ ਸੀ ਅਸੀਂ ਉਦੋਂ ਜਦ ਪਹਿਲੀ ਮਸ਼ੀਨ ਲਈ ਸੀਗੀ, ਚੱਲਦੀ ਜੱਦਾ ਏਰੀਆ ਉਰੀ। ਆਹ ਰੋਡ ਬਣਦਾ ਨਵਾਂ, ਇਹ ਇੱਕ ਥਾਂ ਮਿਲਿਆ ਸੀ ਸਾਨੂੰ ਝਾੜੇ ਝਾੜਾ, ਉੱਥੇ ਮਿਲਿਆ ਸੀ ਉਹ। ਆਹੀ ਰੋਡ ਉੱਥੇ ਹੀ ਬਣ ਰਿਹਾ, ਇੱਥੇ ਬਣਦਾ, ਪਰ ਐ ਨੀ ਜਾਣਕਾਰੀ ਨਹੀਂ ਹੈਗੀ ਆਪਾਂ ਨੂੰ ਵੀ ਇਹ ਕਿੱਥੋਂ ਕਿੱਧਰ ਨੂੰ ਬਣ ਰਿਹਾ। ਜਿਹੜੀ ਇਹ ਸ਼ਾਇਦ ਇੱਧਰ ਉਜੈਨ ਨੂੰ ਜਾਂਦਾ। ਵਧੀਆ ਸਿੱਖ ਲੈਣ, ਬੜਾ ਰੋਡ ਬਣੂਗਾ ਇਹ ਮੈਨੂੰ ਲੱਗਦਾ। ਆਹ ਉਹ ਜਿਹਦੇ ਨੇ ਟਰਬਾਈਨ ਜੇ ਇੱਥੋਂ ਦੇ ਜਿਹਨਾਂ ਲਵੇ ਵੱਢ ਕੇ ਆਏ ਉੱਤੇ ਆਪਾਂ। ਆਹ ਖੜੀ ਹੈ ਮਲਕੀਤ। ਆਹ ਚੱਲਦੇ ਨੇ ਇੱਧਰ ਆਉਣ ਚੱਕੀਆਂ ਸਾਰਾ ਸਿਸਟਮ ਆ ਸਾਰਾ ਉਰੇ। ਉਹ ਚੱਲਦੀ ਹੈ ਇੱਕ ਸਾਹਮਣੇ ਪ੍ਰੀਤ। ਉਹ ਹੌਲੀ ਓਏ। ਤੇ ਆ ਇਹ ਪਿੰਡ ਆ ਜਿਹੜਾ ਜਣੀ ਕਸਬਾ ਜਿਹਾ ਇੱਕ ਵਧੀਆ ਮਾਰਕੀਟ ਜੀ ਬਣੀ ਆ, ਸ਼ਹਿਰ ਤਾਂ ਨਹੀਂ ਕਹਿ ਸਕਦੇ। ਤੇ ਉਰੇ ਆਪਣੇ ਮਾਸੀ ਦਾ ਮੁੰਡਾ ਜਿਹੜਾ ਸਲੀਮ ਫਾਰਮ ਬਣਾਇਆ ਜਿਹਦਾ ਬੈੜੀਆਂ ਦਾ, ਇਹਨਾਂ ਦੀਆਂ ਮਸ਼ੀਨਾਂ ਵੀ ਨੇ ਇੱਥੇ। ਆਹੀ ਪਿੰਡ ਦੇ ਖੜਦੇ ਨੇ, ਤਿੰਨ ਮਸ਼ੀਨਾਂ ਉਹਨਾਂ ਦੀਆਂ ਨੇ। ਪ੍ਰੀਤ ਦੀ ਸ਼ਾਇਦ ਉਹਨਾਂ ਦੀ ਨਾ ਹੋਵੇ ਕਿਤੇ। ਆ ਮਿਲ ਗਏ ਬੰਦੇ, ਉਹੀ ਨੇ ਉਹੀ ਨੇ, ਰੋਕ ਤਾਂ ਨਾ ਭੈਣ ਚੋਦ। ਆ ਉਹ ਵੜਦੇ ਨੇ, ਕਰਦੇ ਆ ਗੱਲਬਾਤ ਇਹਨਾਂ ਨਾਲ, ਕੀ ਕਰਦੇ ਨੇ ਮੁੰਡੇ ਇਹ। ਠੀਕ ਆ। ਆਹ, ਲੜਾਈ ਹੋਈ ਕੁੱਤਿਆਂ ਦੀ, ਆ ਮਿਲਿਆ ਉਹਨਾਂ ਨੂੰ। ਤੇ ਭਾਈ ਆ ਆ ਗਿਆ ਇਹਨਾਂ ਲਈ ਤਾਂ ਸ਼ਹਿਰ ਆ ਭੈਣਦਾਰ, ਮਿਲਦਾ ਕੁਛ ਨਹੀਂ ਇੱਥੋਂ, ਪਰ ਖਾਣ ਪੀਣ ਦਾ ਸਮਾਨ ਵੀ ਨਹੀਂ ਮਿਲਦਾ ਕੋਈ। ਆ ਆ ਗਏ ਇੱਕ ਨੇੜੇ ਪੈਂਦਾ ਉਹਦੇ ਨਾਲ ਥੋੜਾ ਜਿਹਾ। ਆਹ ਕਿਹੜੀ ਖੜੀ ਆ ਓਏ? ਸੁਖਦੇਵ। ਕਾਲੇ ਚੱਕੇ ਜੱਚਦੇ ਨੇ ਓਏ, ਹਨਾ, ਕਾਲੇ ਰੰਗ।
ਇਹ ਤਾਂ ਕਹਿੰਦੇ ਭਾਈ ਅੱਜ ਅੱਜ ਦਾ ਹੀ ਰਹਿ ਗਿਆ ਕੰਮ ਸਾਡੇ ਲਵੇ, ਵੱਧ ਤੋਂ ਵੱਧ ਕਹਿੰਦੇ ਕੱਲ੍ਹ ਨੂੰ ਕੀ ਕਹਿਣਾ ਕੋਈ ਵਢਾ ਲੇ, ਨਹੀਂ ਅੱਜ ਦਾ ਹੀ ਵੱਧ ਹੈ ਕਹਿੰਦੇ। ਤੋਰੇ ਖੜਦੀਆਂ ਨੇ ਆਪਣੀਆਂ ਦੋ ਸਟੱਪਣੀਆਂ। ਆ ਗਿਆ ਭਾਈ ਬਾਜ਼ਾਰ, ਦੇਖ ਲਓ।
ਉਰੋਂ ਦੀ ਆਪਾਂ ਆਏ ਨਹੀਂ ਤੇ ਲੰਘ ਕੇ ਮਸ਼ੀਨਾਂ ਲਾਈ।
ਸਾਰੇ ਇੱਧਰ ਦੀ ਕਿੱਥੇ ਆਏ ਆਪਾਂ, ਇੱਧਰ ਤਾਂ ਹੁਣ ਆਏ ਤੂੰ। ਇਹੋ ਜਿਹੀ ਇੱਕੋ ਨਾਲ ਦੀ ਨੇ ਸਾਰੇ ਬਾਜ਼ਾਰ 'ਚ। ਦੇਖੀਏ ਕੋਈ ਖਾਣ ਪੀਣ ਵਾਲੀ ਦੁਕਾਨ। ਉਹ ਚੱਲ ਜੂਸ ਵਾਲੇ ਲਵੇ ਇੱਧਰ, ਉਹ ਦੇ ਖੜਾ ਜੂਸ ਪੀ। ਲਓ ਜੀ, ਉਹ ਬਾਜ਼ਾਰ 'ਚ ਘੁੰਮ ਕੇ ਇੱਕ ਹੋਰ ਦੀ ਬਾਜ਼ਾਰ ਇੱਧਰ, ਉਹ ਵੀ ਘੁੰਮ ਲਿਆ। ਚੱਲ ਬਦਾਮ ਸ਼ੇਕ ਪੀ ਲਿਆ, ਕੁਲਫੀ ਖਾ ਲਈ, ਗੋਲ ਗੱਪੇ ਖਾ ਲਏ, ਬਨਾਨਾ ਸ਼ੇਕ ਪੀ ਲਿਆ, ਐਂ ਰੱਜ ਗਏ ਜਮਾਂ।
ਕਿੱਧਰ ਜਾਣਾ?
ਇੱਧਰ ਨੂੰ ਇੱਧਰ ਨੂੰ। ਤੇ ਹੁਣ ਚੱਲਿਆ ਵਾਪਸ ਘਰ ਨੂੰ। ਉਹ ਹੌਲੀ ਓ ਭਾਈ, ਹੁਣ ਚੱਲਾਂਗੇ ਉੱਧਰ ਦੀ ਜਿੱਥੇ ਉਹ ਸੀਗਾ ਦੁਨੀਆ ਸੈਂਟਰ। ਕੁਲਫੀ ਪੂਰੀ ਇੱਕ ਨੰਬਰ ਹੈ ਨਾ। ਚੱਲ ਹੁਣ ਤਾਂ ਖਾ ਰਿਹਾ ਤੂੰ, ਹੁਣ ਐ ਇਹਨੂੰ ਤਾਂ ਦਿਖਾ ਦੇ, ਇਹਦੇ ਨਾਲ ਵੀ ਦੇ ਦੇ। ਮੰਨ ਲੈ ਬਾਅਦ ਚ ਲੈਣੀ, ਕੀ ਕਹਿ ਲਏਗਾ
ਇਹਦੇ ਕੋਲ ਹੀ ਆ ਗਏ, ਇਹਦੇ ਕੋਲ ਹੀ ਆ ਗਏ।
ਹੈ? ਇਹਦੇ ਕੋਲ ਹੀ ਆ ਗਿਆ।
ਕਹੂੰਗਾ ਭਈਆ ਉਹ ਕੁਲਫੀ ਦੇਣਾ ਪਹਿਲੇ ਵਾਲੀ।
ਉਹਨੂੰ ਮੈਂ ਜੇ ਤੇਰੀ ਬੜੀ ਸ਼ਕਲ ਯਾਦ ਰੂ ਵੀ ਇਹਦਾ ਨਾਮ ਕੀ ਹੈ? ਰਬੜੀ ਕੁਲਫੀ, ਰਬੜੀ ਕੁਲਫੀ ਨਾਮ ਹੈ ਇਹਦਾ। ਬੱਦਲ ਹੀ ਬੜੇ ਅੱਜ ਡਿਜ਼ਾਈਨ ਬਣਾ ਬਣਾ ਛੱਡਦਾ ਰੱਬ ਦੇ, ਸਾਰਿਆਂ ਨੇ ਪੂੰਛਾਂ ਲਾਈਆਂ ਹੋਈਆਂ। ਆਹ ਦੇਖੋ ਰੋਡ ਤੁਸੀਂ, ਨਜ਼ਾਰੇ ਸਾਰਾ ਖਾਧਾ ਪੀਤਾ, ਕਹਿੰਦਾ ਹਾਜ਼ਮ ਕਰਾ ਦੂ ਸਾਰਾ ਜਿਹੜਾ ਖਾ ਕੇ ਆਇਆ ਬਈ। ਮੋਟਰਸਾਈਕਲ ਵੀ ਨਹੀਂ ਭੱਜ ਸਕਦਾ, ਮਸ਼ੀਨ ਤਾਂ ਕਿੱਥੇ ਭੱਜ ਲੂ ਉੱਤੇ। ਲੋਕ ਨਹੀਂ ਮਾੜੇ, ਲੋਕ ਤਾਂ ਠੀਕ ਨੇ ਵਿਚਾਰੇ, ਸਰਕਾਰਾਂ ਮਾੜੀਆਂ ਨੇ ਇੱਧਰਲੀਆਂ। ਆਹ ਦੇ ਕੇਂਦਰ ਲਿਖਿਆ ਹੋਇਆ ਯਾਰ, ਦੁਨੀਆ ਦਾ ਕੇਂਦਰ। ਭੈਣ ਚੋਂ ਥੋੜੀ ਹੈ ਕਿ ਕੱਚੀਆਂ ਗੱਲਾਂ।
ਕਿਹੜਾ ਸੈਂਟਰ ਉਹ ਹੈ ਬੰਦਾ ਉਹ ਦੇ
ਇਹ ਬਣਾਇਆ ਹੋਇਆ ਯਾਰ ਕੋਈ ਜੁਗਾੜ।
ਹੂੰ
ਆਹ ਹੋਊਗਾ ਸ਼ਾਇਦ, ਆਹ ਪੌੜੀਆਂ ਜਿਹੀਆਂ। ਬੰਦਾ ਵੀ ਨਹੀਂ ਦਿਖਦਾ ਕੋਈ। ਸਾਂਭ ਸੰਭਾਲ ਦਾ ਬਹੁਤ ਆ, ਦੇਖ ਅੰਦਰ ਸਾਫ ਸਫਾਈ।
ਸੈਂਟਰ ਜੀ
ਬੰਦਾ ਤਾਂ ਕੋਈ ਦਿਖਿਆ ਨਹੀਂ। ਆ ਇੱਧਰ ਵੀ ਬਣਾ ਹੋਇਆ ਗਲੋਬ ਜਿਹਾ ਜਿਵੇਂ ਹੁੰਦਾ। ਤੇ ਆਪਾਂ ਆ ਗਏ ਅੰਦਰ, ਦੇਖਦੇ ਹਾਂ।
ਆਜੋ ਲਵੇ ਦੇ ਲਵੇ ਦਿਖਾਵਾਂਗੇ ਇਹਨਾਂ ਨੂੰ ਬਾਈ।
ਆਹ ਲਿਖਿਆ ਓਏ ਸਾਸ ਸਕੇਲ ਜੇ ਬਣਾਏ ਹੋਏ ਨੇ ਇਹਦੇ, ਹੈਨਾ?
ਹੂੰ।
ਵਾਹ ਯਾਰ, ਕਿਵੇਂ ਕਹਿੰਦੇ ਨੇ ਐਮਪੀ ਵਾਲੇ, ਵਾਹ ਯਾਰ। ਇੱਧਰ ਦੀ ਲੈ ਕੇ ਆਉਣਾ, ਖੜ ਜਾ ਮੈਂ ਜਾ ਕੇ ਮਾੜਾ ਜਿਹਾ। ਪੌੜੀ ਚੜ੍ਹ ਕੇ ਉੱਪਰ ਦਿਖਾਓ ਕਹਿੰਦੇ। ਟੱਪ ਜੋ ਟੱਪ ਜੋ ਟੱਪ ਜੋ। ਸਹੀ ਹੈ ਯਾਰ ਸਿਸਟਮ। ਇਹਦੇ ਤੇ ਵੀ ਬਣਾਈਆਂ ਨੇ ਪੌੜੀਆਂ ਜੀਆਂ। ਹੈਂ, ਆਹ ਲਵਾ ਲਵਾ ਨਾਲ ਹੀ ਸੈਂਟਰ ਦੇਖ ਹੋਰ।
ਆਹ ਹੈ ਵੀਰੇ ਸੈਂਟਰ ਤੇ ਆਹ
ਇਹ ਆਹ ਸੈਂਟਰ ਆ ਜਮਾ।
ਇੱਧਰ ਹੈ ਪਾਕਿਸਤਾਨ, ਇੱਧਰ ਹੈ ਇੰਗਲੈਂਡ, ਉਹ ਆ ਗਿਆ ਆਪਣਾ ਇੰਡੀਆ ਗੇਟ ਮੇਰੇ ਵੀਰੇ।
ਪਰਲੇ ਪਾਸੇ ਵੀ ਹੈ।
ਉਹ ਬਣਾ ਦੇ।
ਜਾਣਕਾਰੀ ਨਹੀਂ ਆਪਾਂ ਨੂੰ।
ਦੇਖੋ ਮੇਰੇ ਵੀਰੋ, ਇਹ ਦੁਨੀਆ ਦਾ centre, all India, all Hindustan.
ਇੱਕ ਆ ਨਵਾਂ ਯੂਟਿਊਬਰ ਆ ਜਾਵੇ।
ਦੇਖੋ ਮੇਰੇ ਵੀਰੋ,
ਇਹ ਇਹਦੇ ਵਿੱਚੋਂ ਐ ਆ ਰਿਹਾ ਨਾ ਜਮਾ ਸਿੱਧਾ
ਇਹ ਆਲ ਇੰਡੀਆ
ਸਰੀਆ, ਇਹ ਇਧਰੋਂ ਐ ਸਿੱਧਾ ਜਾ ਰਿਹਾ।
ਇਹ ਦੀ ਉਹ ਦਿਖਾਉਂਦੇ ਆ ਮੇਰੇ ਵੀਰੋ,
ਇੱਕ ਉਹ ਬਣਿਆ ਹੋਇਆ ਉਹ ਤੇ ਇੱਕ ਚਾਰ ਚੀਜ਼ਾਂ ਨੇ ਯਾਰ। ਉਧਰ ਵੀ ਹੈ ਖਾਸਾ ਸਿਸਟਮ ਹੈ ਯਾਰ।
ਉਹ ਬਲੈਕ ਬੋਰਡ ਹੈ ਮੇਰੇ ਵੀਰੋ, ਦੇਖੋ ਲਾਲ ਜਾਂ ਇਹ ਹੈ ਐਮਪੀ ਦਾ ਸੈਂਟਰ ਹੈ।
ਪਹਿਲਾਂ ਆ ਦੇਖ ਕੇ ਐਮਪੀ ਦਾ ਨਹੀਂ ਸੈਂਟਰ ਵਾਲਿਆ। ਇਹ ਆਏ ਤੇ ਲਿਖਿਆ ਕੁਛ ਭਾਸਕਰ ਯੰਤਰ,
ਆਹ ਦੇਖੋ ਮੇਰੇ ਵੀਰੋ, ਆਰ ਪਾਰ ਦਿੰਦੇ ਨਾ ਵਿੱਚੋਂ, ਦੇਖੋ ਆਹ ਸੈਂਟਰ ਹੈ।
ਇਹਦੇ ਵਿੱਚ ਉਹ ਦੇਖਦੇ ਹੋਣੇ ਲਾ ਕੇ।
ਆ ਦੇਖੋ ਮੇਰੇ ਪਰਪਤੀ ਇਹ ਹੈ।
ਸਕੋਪ ਜਿਹਾ ਨਹੀਂ ਲਾ ਕੇ ਦੇਖ ਦਿੰਦੇ ਸਾਲੇ ਚੋਂ ਕੀ ਪਤਾ ਦੀਂਦਾ ਹੋਵੇ ਕੁਛ ਇੱਧਰ ਨੂੰ।
ਆ ਕੀ ਦੇਖੋ,
ਭਾਸਕਰ ਯੰਤਰ। ਇਹ ਹੈਗੀ ਪ੍ਰਿਥਵੀ,
ਇਹ ਹੈ ਮੇਰੇ ਵੀਰੋ ਸਾਰੀ ਪ੍ਰਿਥਵੀ।
ਬਾਨੂ ਪਰਮ ਕ੍ਰਾਂਤੀ, ਸੋਧੀ ਬਿੰਦੂ ਹੈ।
ਹੂੰ
ਹੈਗਾ ਯਾਰ ਕੋਈ ਸਿਸਟਮ ਇਹ ਹੈਗਾ, ਮੰਨਣਾ ਪਊ ਆਪਾਂ ਨੂੰ। ਸਾਨੂੰ ਰੇਖਾ, ਆਹ ਜਿਹੜੀ ਹੈ ਕਰਕ ਰੇਖਾ, ਆਹ ਮਿਟਿਆ ਪਿਆ ਕੁਛ ਇੱਧਰ ਲਿਖਿਆ ਹੋਇਆ,
ਅੱਜ ਦੇ ਲਈ ਮੇਰੇ ਵੀਰੋ ਇੰਨਾ ਹੀ।
ਉਹਦੇ ਥੱਲੇ ਛਾਪਿਆ ਕੁਛ, ਉਹ ਵੀ ਹੈਗਾ ਸੈਂਟਰ ਜਿਹਾ। ਪਰ ਸਾਂਭ ਸੰਭਾਲ ਬਹੁਤ ਹੈ ਨਾ। ਹਾਂ, ਇਹ ਤੇ ਵੀ ਬਣਾਏ ਹੋਏ ਨੇ ਆਲੇ ਦੁਆਲੇ ਨਿਸ਼ਾਨ ਜੇ ਲਾ ਕੇ।
ਦੇਖ ਲਓ ਮੇਰੇ ਵੀਰੋ, ਸਾਂਭ ਸੰਭਾਲ ਪੂਰੀ ਆਹ ਕੀ ਚੀਜ਼ ਹੈ?
ਇਹ ਵੀ ਤਿੱਖਾ ਉੱਪਰੋਂ ਬਹਿ ਜਾ। ਇਹ ਤਾਂ ਐਂ ਡਿਜ਼ਾਈਨ ਜਿਹਾ ਬਣਾਇਆ ਜਿਵੇਂ ਉਹ ਤੇ ਹੁੰਦਾ ਬਾਸਕਟਬਾਲ ਤੇ। ਇੱਕ ਦੋ ਤਿੰਨ ਚਾਰ ਪੰਜਵਾਂ ਆਹ ਆ ਧਾਗਾ ਜਿਹਾ ਵੀ ਲਮਕਾ ਹੋਇਆ, ਇਹ ਚ ਵੀ ਕੁਛ ਕਰਦੇ ਹੋਣੇ। ਉੱਪਰ ਚੜ ਕੇ ਦੇਖ ਪੌੜੀ ਤੇ,
ਇਹ ਹੈ ਮੇਰੇ
ਆਹ ਧਾਗਾ ਜਿਹਾ ਲਟਕਾਇਆ ਹੋਇਆ।
ਧਰਤੀ ਦਾ ਸੈਂਟਰ ਹੈ ਇਹ।
ਇੱਧਰ ਤਾਂ ਪੌੜੀ ਚੜ੍ਹਦੇ ਅਗਲੀ, ਇੱਧਰ ਨਹੀਂ ਹੈਗਾ ਕੁਝ ਵੀ।
ਇਹਨੂੰ ਉੱਪਰ ਝਾੜ ਲਓ, ਮੈਂ ਤੁਹਾਨੂੰ
ਓਏ ਉੱਪਰ ਚੜ ਕੇ ਛਾਲ ਮਾਰੀਆਂ ਰੱਸੇ ਦੇ ਵਿੱਚ, ਫੇਰ ਮਿਣਿਆ ਜਾਊ।
ਇਹ ਵੀਡੀਓ ਬਣਾਈ ਮੈਂ ਸਭ।
ਬੱਸ ਕਰ ਸਾਲਾ, ਥੱਲੇ ਆ ਜਾ, ਵੱਢਣਗੇ ਫੜ ਕੇ ਐਮਪੀ ਵਾਲੇ। ਨਮਸਤੇ ਨਮਸਤੇ। ਕਿਵੇਂ ਹੈ?
ਇਹ ਦੇਖੋ ਮੇਰੇ ਵੀਰੋ, ਇੱਥੋਂ ਲੱਗ ਜਾਓ ਪੰਜਾਹ ਸੱਠ ਸੱਤਰ ਅੱਸੀ ਨੱਬੇ ਨੱਬੇ ਫੁੱਟ ਦਾ ਹਾਰ ਪਿਆ ਸੀ ਮੇਰੇ ਵੀਰੇ ਮੋਦੀ ਦੇ।
ਸੌ ਨਹੀਂ ਹੈਗਾ। ਇਹ ਕੌਣ ਹੋਣੇ ਨੱਬੇ ਡਿਗਰੀ ਤੱਕ ਦੇ,
ਆ ਜਾਓ, ਹੁਣ ਤੁਹਾਨੂੰ ਦਿਖਾਉਂਦੇ ਆ ਇੱਥੇ ਦਾ ਰਸਤਾ।
ਜੋ ਕਿ ਬਹੁਤ ਸਾਫ ਸੁਥਰਾ। ਆਲੇ ਦੁਆਲੇ ਘਾਹ ਦੇਖ ਸਕਦੇ ਹੋ ਤੁਸੀਂ, ਹੈ ਪੂਰਾ ਗੱਦੀ ਘਾਹ ਲਾਇਆ ਹੋਇਆ ਇਹਨਾਂ ਨੇ, ਵਧੀਆ ਬੂਟੇ ਬਾਟੇ ਲਾਏ ਹੋਏ ਨੇ।
ਇਹ ਮੇਰੇ ਵੀਰੋ ਦੇਖ ਲਓ, ਪੰਜਾਬ ਦਾ ਸੈਂਟਰ ਏ,
ਪੰਜਾਬ ਦਾ ਨਹੀਂ, ਦੁਨੀਆ ਦਾ ਹੀ ਹੈ, ਇੰਡੀਆ ਦਾ, ਇੰਡੀਆ ਦਾ।
ਦੁਨੀਆ ਦਾ ਸੈਂਟਰ ਏ ਮੇਰੇ ਵੀਰੋ, ਇੰਡੀਆ ਦਾ। ਇਹ ਮੋਦੀ ਦੀ,
ਪਰ ਹਾਂ ਯਾਰ, ਐ ਨਹੀਂ ਪਤਾ ਆਪਾਂ ਨੂੰ ਇੰਡੀਆ ਦਾ ਕਿ ਦੁਨੀਆ ਦਾ। ਵਰਲਡ ਵਰਲਡ ਕਹੀ ਜਾਣਾ ਮੈਂ ਕੱਦਾ ਉਹੀ ਨਾ ਵੀਰੇ ਮੇਰੇ ਮਗਰ ਲੱਗ ਜਿਓ। ਹੈਗਾ ਪਰ ਸੈਂਟਰ ਐ ਨਹੀਂ ਪਤਾ ਵੀ ਵਰਲਡ ਦਾ ਕਿ ਆਪਣੇ ਇੰਡੀਆ ਦਾ। ਵਰਲਡ ਦਾ ਹੀ ਯਾਰ ਫਿਰ, ਜਦੋਂ ਪ੍ਰਿਥਵੀ ਦੇ ਵਿੱਚ ਹੈ, ਵਰਲਡ ਦਾ ਹੀ ਹੈ ਬਾਈ, ਵਰਲਡ ਦਾ ਹੀ ਹੈ।
ਇਹ ਕਹਿੰਦੇ ਮੋਦੀ ਦਾ ਸੈਂਟਰ।
ਚਲੋ ਚੱਲੀਏ।
ਧੰਨਵਾਦ।
ਧੰਨਵਾਦ।
ਸਰਦਾਰੇ।
ਪੁਨਰ ਹੁੰਦਾ ਇਹਦਾ ਮਤਲਬ ਮੈਨੂੰ, ਹਾਂ, ਪੁਨਰ ਪਤਾ ਨਹੀਂ ਦੁਬਾਰੇ ਪੁਨਰ ਜਨਮ ਉਸ।
ਦੁਬਾਰੇ ਆਉਣਾ। ਕਮਾਈ ਕਰੋ, ਫੇਰ ਆਵਾਂਗੇ। ਹੁਣ ਇੱਧਰ ਜਾ ਕੇ ਆਈਏ ਉਹਦੇ।
ਲਓ ਜੀ ਪੰਜਾਬੀ ਵੀਰਿਓ, ਕਹਿੰਦੇ ਆਪਾਂ ਦੁਨੀਆ ਦੇ ਸੈਂਟਰ ਦੇ ਲਵੇ ਘੁੰਮ ਰਹੇ ਹਾਂ ਤੇ ਤਾਂ ਕਰਕੇ ਕੀ ਤਾਂ ਕਰਕੇ ਚੱਲ ਬਹੁਤ ਅੱਜ ਦੀ ਇੰਨੀ ਵੀਡੀਓ ਆਪਣੀ ਸਮਾਪਤ ਕਰਦੇ ਹਾਂ। ਕੱਲ ਨੂੰ ਹੋਰ ਕੋਈ ਨਵੀਂ ਚੀਜ਼ ਦਿਖੀ ਉਹ ਬਣਾਵਾਂਗੇ। ਵੀਡੀਓ ਨੂੰ ਸਾਰੇ ਨੂੰ ਪੂਰਾ ਦੇਖਣਾ ਕਰੋ।
ਕੱਲ ਨੂੰ ਹੋਰ ਕੋਈ ਸੈਂਟਰ ਕੱਢਾਂਗੇ।
ਕੱਲ ਨੂੰ ਹੋਰ ਸੈਂਟਰ ਕੱਢਾਂਗੇ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ।
ਬੈਲ ਵਾਲਾ ਬਟਨ ਜ਼ਰੂਰ ਦਬਾਉਣਾ।
ਹਾਂ, ਉਹ ਦਬਾਉਣਾ ਨਾ ਭੁੱਲਣਾ।
ਟਨ ਟਨ ਜ਼ਰੂਰ।
ਟਨ ਟਨ ਕਰ ਦੇਣਾ।